ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਤਾਜ਼ਾ ਸੈਟਲਾਈਟ ਇਮੇਜ ਦੇਖੋਗੇ ਤਾਂ ਕਲੀਅਰ ਹੋ ਰਿਹਾ ਜੀ ਕਿ ਪੰਜਾਬ ਦਾ ਮੌਸਮ ਫਿਲਹਾਲ ਠੀਕ ਹੈ, ਪਰ ਇੱਕ ਸਿਸਟਮ ਜਿਹੜਾ ਹੈ ਉਹ ਸੈਂਟਰਲ ਪੰਜਾਬ ਵੱਲ ਬਣਦਾ ਹੋਇਆ ਦਿਖਾਈ ਦੇ ਰਿਹਾ, ਸੌਰੀ, ਸੈਂਟਰਲ ਭਾਰਤ ਵੱਲ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਅੱਧ ਰਾਤ ਤੋਂ ਬਾਅਦ ਪਹਾੜੀ ਖੇਤਰਾਂ ਵੱਲ ਕੂਚ ਕਰਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਉਮੀਦ ਹੈ ਕਿ ਰਾਤ ਦੇ ਸਮੇਂ ਸਾਨੂੰ ਥੋੜ੍ਹੀ ਬਹੁਤੀ ਧੁੰਦ ਲਗਭਗ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਪੰਜਾਬ ਦੇ ਵਿੱਚ ਸੰਘਣੀ ਧੁੰਦ ਦੇ ਹਾਲਾਤ ਬਣ ਸਕਦੇ ਨੇ, ਜਿਸ ਦੇ ਨਾਲ ਸਵੇਰ ਸਮੇਂ ਤੱਕ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਧੁੰਦ ਦੇ ਹਾਲਾਤ ਦੇਖਣ ਨੂੰ ਮਿਲਣਗੇ। ਅੱਜ ਤਾਪਮਾਨ ਵੀ ਠੀਕ ਠਾਕ ਬਣੇ ਹੋਏ ਸੀ, ਚੰਗੀ ਧੁੱਪ ਵੀ ਲੱਗੀ ਹੈ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ। ਸ਼ਾਮ ਦੇ ਲਗਭਗ ਸੱਤ ਵੱਜ ਚੁੱਕੇ ਨੇ। ਤਾਜ਼ਾ ਤਾਪਮਾਨ ਜਿਹੜੇ ਨੇ ਉਹ ਗਿਆਰਾਂ ਬਾਰਾਂ ਡਿਗਰੀ ਦੇ ਕਰੀਬ ਹੈ, ਜੋ ਕਿ ਬੀਤੀ ਕੱਲ੍ਹ ਨਾਲੋਂ ਇੱਕ ਡਿਗਰੀ ਅਪ ਹੈ, ਤੇ ਜਿਸ ਦੇ ਨਾਲ ਉਮੀਦ ਹੈ ਕਿ ਅੱਜ ਰਾਤ ਵੀ ਠੰਡ ਦਾ ਜਿਹੜਾ ਮਾਹੌਲ ਹੈ ਉਹ ਥੋੜ੍ਹਾ ਬਹੁਤਾ ਠੀਕ ਠਾਕ ਰਹੇਗਾ, ਗਰਮੈਸ਼ ਦਾ ਮਾਹੌਲ ਬਣਿਆ ਰਹੇਗਾ, ਕਿਉਂਕਿ ਇਹ ਪਹਾੜੀ ਖੇਤਰਾਂ ਵੱਲ ਜਿਹੜਾ ਸਿਸਟਮ ਬਣ ਰਿਹਾ ਇਹ ਪੂਰਬੀ ਸਿਸਟਮ ਹੈ, ਜਿਸ ਦੇ ਕਾਰਨ ਪੰਜਾਬ ਦਾ ਤਾਪਮਾਨ ਥੋੜ੍ਹਾ ਜਿਹਾ ਅਪ ਹੁੰਦਾ ਦਿਖਾਈ ਦੇ ਰਿਹਾ ਹੈ। ਗੱਲ ਕਰਾਂਗੇ ਅਗਰ ਸਿਸਟਮ ਦੀ ਤਾਂ ਪੰਜਾਬ ਦੇ ਵਿੱਚ ਰਾਤ ਨੂੰ ਮੀਂਹ ਦੀ ਗਤੀਵਿਧੀ ਤਾਂ ਕੋਈ ਦਿਖਾਈ ਨਹੀਂ ਦੇ ਰਹੀ, ਪਰ ਇਹ ਜਿਹੜਾ ਸਿਸਟਮ ਹੈ ਇਹ ਲਗਭਗ ਚੰਡੀਗੜ੍ਹ ਤੋਂ ਹਿਮਾਚਲ ਦੀ ਜਿਹੜੀ ਇੱਕ ਬਾਰਡਰ ਦਾ ਏਰੀਆ ਹੈ ਉਹਦੇ ਵਿੱਚ ਰਾਤ ਨੂੰ ਪਹੁੰਚੇਗਾ, ਜਿਸ ਦੇ ਨਾਲ ਹਿਮਾਚਲ ਦੇ ਨਾਲ ਲੱਗਦੇ ਇਲਾਕੇ, ਦੁਆਬੇ ਦਾ ਇਲਾਕਾ ਖਾਸ ਤੌਰ ਤੇ ਹੁਸ਼ਿਆਰਪੁਰ ਤੋਂ ਲੈ ਕੇ ਨੰਗਲ ਦੀ ਬੈਲਟ, ਫਿਰ ਨੰਗਲ ਤੋਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਰੂਪਨਗਰ ਹੁੰਦਾ ਹੋਇਆ ਚੰਡੀਗੜ੍ਹ, ਮੋਹਾਲੀ, ਕੁਰਾਲੀ ਤੱਕ ਦਾ ਜਿਹੜਾ ਏਰੀਆ ਹੈ ਇਹਦੇ ਵਿੱਚ ਰਾਤ ਸਮੇਂ ਗਰਜ ਚਮਕ ਦੇ ਹਾਲਾਤ ਬਣ ਸਕਦੇ ਨੇ। ਬੱਦਲਵਾਈ ਦੇ ਨਾਲ ਕਿਣਮਣ ਕਣੀ ਜਾਂ ਫਿਰ ਥੋੜ੍ਹੀ ਬਹੁਤੇ ਛਰਾਟੇਦਾਰ ਸਪੈਲ ਕਿਸੇ ਕਿਸੇ ਬਾਰਡਰ ਵਾਲੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦਾ, ਪਰ ਪੰਜਾਬ ਦੇ ਵਿੱਚ ਕੋਈ ਬਹੁਤੀ ਉਮੀਦ ਨਹੀਂ ਹੈ ਜਿਹਦੇ ਨਾਲ ਕਹਿ ਸਕੀਏ ਕਿ ਅਸੀਂ ਹਾਂ ਜੀ ਪੰਜਾਬ ਦੇ ਵਿੱਚ ਮੀਂਹ ਹੋਵੇਗਾ, ਤਾਂ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਨਾ ਮਾਤਰ ਦੇ ਬਰਾਬਰ ਹੈ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਇਹਨਾਂ ਇਲਾਕਿਆਂ ਵਿੱਚ ਥੋੜ੍ਹੇ ਬਹੁਤੇ ਸਪੈਲ ਦੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਬਣ ਸਕਦੇ ਨੇ, ਕਿਣਮਣ ਕਣੀ ਦੀ ਵੀ ਗਤੀਵਿਧੀ ਹੋ ਸਕਦੀ ਹੈ। ਪਰ ਓਵਰਆਲ ਜਿਹੜਾ ਮੌਸਮ ਹੈ ਪੰਜਾਬ ਦਾ ਠੀਕ ਠਾਕ ਰਹੇਗਾ। ਹਵਾ ਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਦੱਖਣ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ ਤੇ ਕਿਸੇ ਕਿਸੇ ਇਲਾਕੇ ਵਿੱਚ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਐਵਰੇਜ ਤਾਪਮਾਨ ਜਿਹੜੇ ਅੱਜ ਥੋੜ੍ਹੇ ਜਿਹੇ ਵਧੇ ਹੋਏ ਦਿਖਾਈ ਦੇਣਗੇ, ਚਾਰ ਤੋਂ ਪੰਜ ਡਿਗਰੀ ਤੋਂ ਲੈ ਕੇ ਸੱਤ ਅੱਠ ਡਿਗਰੀ ਤੱਕ ਤਾਪਮਾਨ ਰਹਿਣ ਦੀ ਕਾਫੀ ਜ਼ਿਆਦਾ ਉਮੀਦ ਪੰਜਾਬ ਦੇ ਵਿੱਚ ਬਣੀ ਹੋਈ ਹੈ। ਤੇ ਇਸ ਤੋਂ ਇਲਾਵਾ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਦਿਨ ਦਾ ਮੌਸਮ ਕਿਵੇਂ ਦਾ ਸੀ, ਇਸ ਸਮੇਂ ਕਿਵੇਂ ਦਾ ਮੌਸਮ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਨਾਲ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ ਤੇ ਆਪਣੇ ਕਿੱਤੇ ਵਿੱਚ, ਆਪਣੇ ਧੰਦੇ ਵਿੱਚ ਤੁਹਾਨੂੰ ਕਿਸੇ ਤਰੀਕੇ ਦੀ ਵੀ ਮੌਸਮ ਦੇ ਪੱਧਰ ਤੋਂ ਮੁਸ਼ਕਲ ਪਰੇਸ਼ਾਨੀ ਨਾ ਆਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ YouTube ਵਾਲੇ ਫਾਰਮਰ ਚੈਨਲ ਦੇਖਣ ਦੇ ਲਈ।